ਸੁਪਰਵਿਜ਼ਨ ਫੇਲਰ ਹੈਗਾ ਇਹਦਾ ਸਾਡਾ ਸਟੇਟ ਇਲੈਕਸ਼ਨ ਕਮਿਸ਼ਨਰ ਦਾ, ਕਿਉਂਕਿ ਮੇਰੇ ਖਿਆਲ ਅਰਸ਼ਪ੍ਰੀਤ ਕਲੇਰ ਹੋਰੀਂ ਥੱਕ ਗਏ ਹੋਣੇ ਆ ਜਾ ਜਾ ਕੇ ਇਲੈਕਸ਼ਨ ਕਮਿਸ਼ਨ ਦੇ ਆਫਿਸ ਦੇ ਵਿੱਚ। ਰਾਤੀ ਵੀ ਗਏ ਸੀ। ਪੰਜਾਬ ਦੇ ਵਿੱਚ ਤੇ ਲੋਕਤੰਤਰ ਦਾ ਕਤਲ ਹੋ ਰਿਹਾ ਸੀ ਤੇ ਜਿਹਨੇ ਪਹਿਰੇਦਾਰੀ ਕਰਨੀ ਸੀ ਉਹਦੇ ਦਫ਼ਤਰ ਦੇ ਵਿੱਚ, ਸਟੇਟ ਇਲੈਕਸ਼ਨ ਕਮਿਸ਼ਨ ਦੇ ਵਿੱਚ ਕੱਲਾ ਉਹਨਾਂ ਦਾ ਜਿਹੜਾ ਦਫ਼ਤਰ ਦਾ ਗਾਰਡ ਸੀ, ਡਿਊਟੀ ਤੇ ਚੌਕੀਦਾਰ ਕੱਲਾ ਉਹ ਸੀ। ਜਦੋਂ ਸਾਡੀ ਟੀਮ ਉੱਥੇ ਆਸਰੇ ਵਾਸਤੇ ਗਈ ਕਿ ਐਡਾ ਵੱਡਾ ਲੋਕਤੰਤਰ ਦਾ ਘਾਣ ਹੋ ਗਿਆ ਤੇ ਇਲੈਕਸ਼ਨ ਕਮਿਸ਼ਨਰ ਸਾਹਿਬ ਜਿਹੜੇ ਆ ਉਹ ਉੱਥੇ ਦਫ਼ਤਰ ਦੇ ਵਿੱਚ ਇੱਕ ਕਲਰਕ ਨਹੀਂ ਸੀਗਾ, ਕੋਈ ਅਫਸਰ ਨਹੀਂ ਸੀਗਾ, ਸਟੇਟ ਇਲੈਕਸ਼ਨ ਕਮਿਸ਼ਨਰ ਨਹੀਂ ਸੀਗੇ, ਉਹਨਾਂ ਦਾ ਕੋਈ ਹੋਰ ਅਫਸਰ ਨਹੀਂ ਸੀ, ਕਿਉਂਕਿ ਇਹ ਦਿਨ ਉਹਨਾਂ ਵਾਸਤੇ ਇੰਪਾਰਟੈਂਟ ਨਹੀਂ ਸੀ, ਕਿਉਂਕਿ ਇਹ ਦਿਨ ਪੰਜਾਬ ਸਰਕਾਰ ਦਾ ਸੀ। ਇਹ ਦਿਨ ਉਹਨਾਂ ਨੇ ਪੰਜਾਬ ਸਰਕਾਰ ਨੂੰ ਦਿੱਤਾ ਸੀ ਕਿ ਅੱਜ ਤੁਸੀਂ ਆਪਣਾ ਜੋ ਸਥਾਪਤੀ ਕਰਨੀ ਹੈ ਆਪਣੇ ਸਿਸਟਮ ਦੇ ਵਿੱਚ, ਤੁਹਾਨੂੰ ਖੁੱਲ੍ਹੀ ਛੁੱਟੀ ਹੈ। ਸਾਡੀਆਂ ਅੱਖਾਂ ਵੀ ਬੰਦ ਆ, ਅਸੀਂ ਫਿਜ਼ੀਕਲੀ ਵੀ ਦਫ਼ਤਰ ਦੇ ਵਿੱਚੋਂ ਸ਼ਾਮ ਨੂੰ ਉੱਠ ਗਏ ਆ। ਕੀ ਇਹ ਜ਼ਰੂਰੀ ਨਹੀਂ ਹੁੰਦਾ ਕਿ ਇਹੋ ਜਿਹੇ ਐਮਰਜੈਂਸੀ ਹਾਲਾਤ ਦੇ ਵਿੱਚ ਜਿੰਨੀ ਦੇਰ ਤੱਕ ਸਾਰੇ ਪੰਜਾਬ ਦੇ ਵਿੱਚੋਂ ਲਿਸਟਾਂ ਜਿਹੜੀਆਂ ਨੇ ਉਹ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਇਨਸ਼ੋਰ ਕਰ ਲਵੇ ਕਿ ਮੇਰੇ ਕੋਲੇ ਪਹੁੰਚ ਗਈਆਂ ਨੇ, ਤੇ ਲੇਟ ਕਿਉਂ ਹੋ ਰਹੀਆਂ ਲਿਸਟਾਂ, ਇਹਦਾ ਨੋਟਿਸ ਲਵੇ, ਤੇ ਕਮਿਸ਼ਨ ਦਫ਼ਤਰ ਛੱਡ ਕੇ ਭੱਜ ਜਾਵੇ? ਹੁਣ ਮੈਨੂੰ ਨਹੀਂ ਸਮਝ ਲੱਗਦੀ ਕਿ ਹਰ ਕੰਮ ਹਾਈ ਕੋਰਟ ਹੀ ਕਰੇਗੀ। ਹਾਈ ਕੋਰਟ ਦੇ ਵੀ ਆਪਣੇ ਬਹੁਤ ਉਹਨਾਂ ਦੇ ਰੁਝੇਵੇਂ ਨੇ। ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਦਾ ਕੰਮ ਹੈ, ਜਿਹੜਾ ਡਿਪਟੀ ਕਮਿਸ਼ਨਰ ਦਾ ਕੰਮ ਹੈ, ਡਿਪਟੀ ਕਮਿਸ਼ਨਰ ਨਹੀਂ ਉੱਥੇ ਗੱਲ ਸੁਣਦੇ। ਡਿਪਟੀ ਕਮਿਸ਼ਨਰ ਸਾਹਿਬ ਕਹਿੰਦੇ ਜੀ ਰੂਲ ਦੇ ਮੁਤਾਬਕ ਹੋਏਗਾ ਜੀ, ਮੈਂ ਇੰਟਰਫੇਅਰ ਨਹੀਂ ਕਰ ਸਕਦਾ ਜੀ, ਆਰਓ ਨਾਲ ਗੱਲ ਕਰ ਲਓ ਜੀ। ਤੇ ਕਿਹਦੇ ਕੋਲ ਜਾ ਕੇ ਲੋਕੀ ਫਰਿਆਦ ਕਿੱਥੇ ਕਰਨ? ਇਹ ਮੈਂ ਸਮਝਦਾ ਇਸ ਵੇਲੇ ਪੰਜਾਬ ਦੀ ਜਨਤਾ ਦੀ ਜਿਹੜੀ ਹੈ ਬਹੁਤ ਵੱਡੀ ਤਰਾਸਦੀ ਹੈ। ਇਲੈਕਸ਼ਨ ਕਮਿਸ਼ਨ ਨੇ ਆਹ ਦੇਖੋ ਚਿੱਠੀਆਂ ਕੱਢੀਆਂ ਹੋਈਆਂ, ਤੇ ਕੀ ਫਾਇਦਾ ਚਿੱਠੀਆਂ ਦਾ ਜੇ ਕਿਸੇ ਨੇ ਅਸਰ ਨਹੀਂ ਕਰਨਾ? ਤਾਂ ਚਿੱਠੀ ਕੱਢੀ ਹੋਈ ਹੈ ਕਿ ਜਿਹੜਾ ਨੋ ਡਿਊਜ਼ ਕਰਕੇ ਤੁਸੀਂ ਜਿਹੜਾ ਕਿਸੇ ਦਾ ਨੋਮੀਨੇਸ਼ਨ ਰਿਜੈਕਟ ਨਹੀਂ ਕਰਨਾ, ਜੇ ਨੋ ਡਿਊਜ਼ ਨਹੀਂ ਮਿਲਦੀ ਤੇ ਉਹ ਆਪਣੀ ਸੈਲਫ ਅਟੈਸਟਡ ਜਿਹੜਾ ਹੈਗਾ ਉਹ ਡੈਕਲੇਰੇਸ਼ਨ ਫਾਈਲ ਕਰਦਾ। ਉਹਦੇ ਆਬਜੈਕਸ਼ਨ ਕੀ ਲੱਗ ਰਹੇ ਆ ਆਰਓਜ਼ ਵੱਲੋਂ ਅੱਖਾਂ ਬੰਦ ਕਰਕੇ ਐਮਐਲਏ ਦੇ ਕਹਿਣ ਤੇ ਕਿ ਇਹ ਜੀ ਐਫੀਡੈਵਿਟ ਅਧੂਰਾ ਹੈ। ਅਧੂਰਾ ਕੀ ਹੈ ਜੀ? ਇਹ ਨੋਟਰੀ ਤੋਂ ਅਟੈਸਟ ਨਹੀਂ ਕਰਾਇਆ। ਜਦੋਂ ਦੋ ਹਜ਼ਾਰ ਚੌਦਾਂ ਚ ਗਵਰਨੈਂਸ ਰਿਫਾਰਮਸ ਰਾਦਰ ਦੋ ਹਜ਼ਾਰ ਦਸ ਤੋਂ ਸ਼ੁਰੂ ਹੋ ਗਈਆਂ ਸੀ ਸਾਡੀ ਸਰਕਾਰ ਵੇਲੇ ਦੀਆਂ, ਦੋ ਹਜ਼ਾਰ ਚੌਦਾਂ ਦਾ ਫੈਸਲਾ ਹੋਇਆ ਹੋਇਆ ਕਿ ਜਿਹੜੀ ਸੈਲਫ ਅਟੈਸਟੇਸ਼ਨ ਹੈ ਉਨਾਸੀ ਵੱਖ-ਵੱਖ ਥਾਵਾਂ ਦੇ ਉੱਤੇ ਸਿਰਫ ਸੈਲਫ ਅਟੈਸਟੇਸ਼ਨ ਚੱਲੇਗੀ, ਔਰ ਸਟੇਟ ਇਲੈਕਸ਼ਨ ਕਮਿਸ਼ਨ ਨੇ ਅਡਾਪਟ ਕੀਤਾ ਹੋਇਆ ਕਿ ਇਹ ਜਿਹੜੀ ਹੈਗੀ ਹੈ ਅਨੁਲਗ ਊੜਾ ਜਿਹੜਾ ਹੈਗਾ ਉਹਦੇ ਵਿੱਚ ਸੈਲਫ ਡੈਕਲੇਰੇਸ਼ਨ ਦੇਣੀ ਹੈ। ਤੇ ਸੈਲਫ ਡੈਕਲੇਰੇਸ਼ਨ ਦੀ ਜੀ ਇਹ ਨੋਟਰਾਈਜ਼ ਨਹੀਂ ਕਰਾਈ ਜੀ, ਇਹ ਐਗਜ਼ੈਕਟਿਵ ਮੈਜਿਸਟਰੇਟ ਤੋਂ ਅਟੈਸਟ ਨਹੀਂ ਕਰਾਈ। ਪੁੱਛੋ ਕਰਾਉਣੀ ਜ਼ਰੂਰੀ ਨਹੀਂ ਹੈ?
ਔਰ ਇਹ ਲਿਖਿਆ ਹੋਇਆ ਇਲੈਕਸ਼ਨ ਕਮਿਸ਼ਨ ਨੇ, ਆਹ ਉਹਦੀ ਸਾਈਟ ਹੈ, ਉੱਤੇ ਲਿਖਿਆ ਹੋਇਆ ਵੀ ਕਿਹੜੀਆਂ ਗੱਲਾਂ ਕਰਕੇ ਨੋਮੀਨੇਸ਼ਨ ਰਿਜੈਕਟ ਨਹੀਂ ਕਰਨੀ, ਪਰ ਆਰਓ ਫਿਰ ਕਰੀ ਜਾ ਰਿਹਾ। ਆਹ ਉਹਦੀ ਸਾਈਟ ਦਾ ਪੇਜ ਹੈ, ਉੱਤੇ ਲਿਖਿਆ ਹੋਇਆ ਨਾਮਜ਼ਦਗੀ ਰੱਦ ਨਹੀਂ ਹੋ ਸਕਦੀ ਜੇਕਰ ਫਾਰਮ ਵੋਟਰ ਸੂਚੀ ਵਿੱਚ ਨਾਮ, ਸਥਾਨ ਆਦਿ ਵਿੱਚ ਸਪੈਲਿੰਗ, ਪ੍ਰਿੰਟਿੰਗ ਦੀ ਗਲਤੀ ਹੋਵੇ, ਕਿਉਂਕਿ ਹਦਾਇਤਾਂ ਨੇ ਕਿ ਮੌਕੇ ਤੇ ਠੀਕ ਕਰਾ ਲਓ। ਹਸਤਾਖਰ ਨਾ ਹੋਣ। ਆ ਹੁਣ ਕਈ ਬੰਦੇ ਨੋਮੀਨੇਸ਼ਨ ਲੈ ਕੇ ਜਾਂਦੇ ਆ ਤੇ ਉਹ ਆਪਣਾ ਨੋਮੀਨੇਸ਼ਨ ਸਹੀ ਭਰਿਆ ਹੁੰਦਾ, ਲੇਕਿਨ ਇਸ ਕਰਕੇ ਸਾਈਨ ਨਹੀਂ ਕਰਦੇ ਵੀ ਸ਼ਾਇਦ ਸਾਨੂੰ ਉੱਥੇ ਰਿਟਰਨਿੰਗ ਅਫਸਰ ਦੇ ਸਾਹਮਣੇ ਸਾਡੇ ਦਸਤਖਤ ਹੋਣੇ ਆ, ਵੀ ਕਈ ਵਾਰੀ ਹੁੰਦਾ ਕਿ ਵੀ ਸਾਡੇ ਸਾਹਮਣੇ ਹੋਣੇ ਆ। ਤੇ ਤੁਹਾਡਾ ਸਟਾਫ ਤੁਸੀਂ ਬਿਠਾਇਆ, ਹਦਾਇਤਾਂ ਨੇ ਕਿ ਪਹਿਲਾਂ ਚੈੱਕ ਕਰੋ, ਜੇ ਕੋਈ ਕਿਸੇ 'ਚ ਕਮੀ ਹੈ ਉਹਨੂੰ ਦੂਰ ਕਰਾਓ। ਤੇ ਇਹਨਾਂ ਆਰਓ ਦੇ ਅਗੇਂਸਟ ਕਾਰਵਾਈ ਕਿਉਂ ਨਹੀਂ ਹੁੰਦੀ? ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ ਵੀ ਨਿੱਕੀ ਨਿੱਕੀ ਗੱਲ ਤੇ ਨੋਮੀਨੇਸ਼ਨ ਪੱਤਰ ਰਿਜੈਕਟ ਨਹੀਂ ਹੋਏਗਾ। ਉਹਦੇ ਲਿਖਿਆ ਹੋਇਆ ਕਿ ਜੇ ਕਿਸੇ ਦੇ ਸਾਈਨ ਵੀ ਨਾ ਹੋਣ ਤੇ ਤਾਂ ਵੀ ਕੋਈ ਗੱਲ ਨਹੀਂ, ਕਰਵਾਓ। ਔਰ ਵੈਸੇ ਵੀ ਅਸੂਲ ਹੈ ਕਿ ਜੇ ਕੋਈ ਕਿਸੇ ਦਾ ਡਾਕੂਮੈਂਟ ਡੈਫੀਸਿਟ ਹੈ ਜਾਂ ਕੰਪਲੀਟ ਨਹੀਂ ਹੈ ਤੇ ਉਹਨੂੰ ਲਿਖ ਕੇ ਦਿੱਤਾ ਜਾਂਦਾ ਕਿ ਇਹ ਤੇਰੇ ਡਾਕੂਮੈਂਟ 'ਚ ਕਮੀ ਹੈ, ਤੁਸੀਂ ਕੱਲ੍ਹ ਤੱਕ ਪੜਤਾਲ ਤੱਕ ਜਮ੍ਹਾਂ ਕਰਾਓ। ਕਿਤੇ ਕੋਈ ਨਹੀਂ। ਜਦੋਂ ਐਮਐਲਏ ਦਾ ਫੋਨ ਆ ਗਿਆ ਜਾਂ ਮਿਨਿਸਟਰ ਦਾ ਫੋਨ ਆ ਗਿਆ, ਉਦੋਂ ਚੁੱਪ ਕਰਕੇ ਜੀ ਬਸ ਠੀਕ ਹੈ ਜੀ, ਠੀਕ ਹੈ ਜੀ, ਤੇ ਬਾਅਦ ਚ ਲਿਸਟ ਲੱਗ ਜਾਂਦੀ ਹੈ ਵੀ ਨਹੀਂ ਜੀ ਉਹ ਨੋਮੀਨੇਸ਼ਨ ਰੱਦ ਹੋ ਗਈ। ਫਿਰ ਬਹਾਨਾ ਬਣ ਜਾਂਦਾ ਜੀ ਮੈਂ ਹੁਣ ਕਰ ਨਹੀਂ ਕੋਈ ਸਕਦਾ ਜੀ, ਮੈਂ ਤਾਂ ਲਿਸਟ ਭੇਜ ਚੁੱਕਿਆ ਜੀ। ਫਿਰ ਅਗਲਾ ਪਟੀਸ਼ਨ ਕਰੇ ਹਾਈ ਕੋਰਟ 'ਚ ਜਾ ਕੇ। ਚੋਣ ਨਿਸ਼ਾਨ ਗਲਤ ਭਰਨਾ ਨਾ ਭਰਨਾ, ਐਨਓਸੀ ਦੀ ਬਜਾਏ ਹਲਫੀਆ ਬਿਆਨ ਦੇਣਾ, ਹਦਾਇਤਾਂ ਨੇ ਜਿਹੜੀ ਕਮਿਸ਼ਨ ਦੀ ਸਾਈਟ ਚੈੱਕ ਕਰ ਲਓ, ਉਹਦੇ ਉੱਤੇ ਲਿਖਿਆ ਹੋਇਆ। ਪਰ ਇਹ ਕਿਸੇ ਆਰਓ ਨੂੰ ਜਿਹੜੇ ਹੈਗੇ ਇਹੋ ਜਿਹੇ ਉਹਨਾਂ ਨੂੰ ਸਮਝ ਜਿਹੜੀ ਹੈ ਇਹ ਗੱਲਾਂ ਦੀ ਨਹੀਂ ਆਉਂਦੀ। ਔਰ ਜੇ ਸਮਝ ਨਹੀਂ ਆਉਂਦੀ ਤਾਂ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਕਿ ਇਹਦਾ ਜਿਹੜਾ ਨੋਟਿਸ ਲਵੇ। ਇੱਕ ਹੋਰ ਹਦਾਇਤ ਹੋਈ ਸੀ, ਅੱਜ ਜ਼ਿਆਦਾਤਰ ਨੋਮੀਨੇਸ਼ਨਾਂ ਜਿਹੜੀਆਂ ਐਨਓਸੀ ਕਰਕੇ ਇਹਨਾਂ ਨੇ ਕੀਤੀਆਂ। ਇਹ ਵੀ ਕਮਿਸ਼ਨ ਦਾ ਲੈਟਰ ਹੈ, ਪੰਚਾਇਤ ਚੋਣਾਂ ਵੇਲੇ ਵੀ ਜਾਰੀ ਹੋਇਆ ਸੀ। ਇਹਦੇ ਵਿੱਚ ਉਹਨੇ ਕਿਹਾ ਸੀ ਕਿ ਜਿਹੜੇ ਨੋ ਡਿਊਜ਼ ਦੀ ਪ੍ਰੋਬਲਮ ਹੈ ਉਹਨੂੰ ਹੱਲ ਕਰਨ ਦਾ ਤਰੀਕਾ ਹੈ ਕਿ ਬੀਡੀਓ ਇੱਕ ਲਿਸਟ ਬਣਾਏਗਾ ਕਿ ਇਹਨਾਂ ਇਹਨਾਂ ਬੰਦਿਆਂ ਦੇ ਬਲਾਕ ਦੇ ਵਿੱਚ ਪੈਸੇ ਜਾਂ ਏਰੀਅਰ ਜਾਂ ਕੋਈ ਹੋਰ ਕੋਈ ਰਿਕਵਰੀ ਰਹਿੰਦੀ ਹੈ, ਉਹ ਆਰਓ ਨੂੰ ਦੇ ਦੇਗਾ। ਆਰਓ ਉਸੇ ਲਿਸਟ ਨੂੰ ਚੈੱਕ ਕਰ ਲਵੇ, ਜੇ ਉਹਦੇ ਚ ਨਾਮ ਨਹੀਂ ਹੈ ਤਾਂ ਉਹਦੀ ਨੋਮੀਨੇਸ਼ਨ ਠੀਕ ਹੈ। ਤੇ ਇਹ ਆਰਓਜ਼ ਨੇ ਕਿਉਂ ਨਹੀਂ ਚੈੱਕ ਕੀਤੀਆਂ ਜੀ? ਜਿਨ੍ਹਾਂ ਨੇ ਨੋਮੀਨੇਸ਼ਨਾਂ ਰੱਦ ਕੀਤੀਆਂ, ਇਹਨਾਂ ਨੇ ਕਿਉਂ ਨਹੀਂ ਚੈੱਕ ਕੀਤੀਆਂ? ਆ ਮੇਰੇ ਕੋਲ ਉਦਾਹਰਣ ਹੈ ਜਿਹੜੀ ਨੂਰਪੁਰ ਬੇਦੀ ਦੀ ਵੀ ਅਧੂਰਾ ਜੀ ਐਫੀਡੈਵਿਟ। ਦੱਸੋ ਕੀ ਅਧੂਰਾ? ਤੁਹਾਡਾ ਕਮਿਸ਼ਨ ਕੀ ਕਹਿ ਰਿਹਾ, ਤੁਹਾਡੀਆਂ ਹਦਾਇਤਾਂ ਕੀ ਕਹਿ ਰਹੀਆਂ, ਔਰ ਤੁਸੀਂ ਫੇਰ ਜਿਹੜੇ ਜਾ ਕੇ ਨੋਮੀਨੇਸ਼ਨਾਂ ਜਿਹੜੀਆਂ ਉਹ ਉਹ ਰਿਜੈਕਟ ਕਰੋਗੇ ਤੇ ਫਿਰ ਮੈਂ ਸਮਝਦਾ ਕਿ ਇਸ ਤੋਂ ਮਾੜੀ ਜਿਹੜੀ ਗੱਲ ਹੈ ਕੋਈ ਸਾਡੇ ਵਾਸਤੇ ਉਹ ਕੀ ਹੋਊਗੀ। ਇਸ ਕਰਕੇ ਇੱਕ ਤਾਂ ਪਹਿਲਾਂ ਮੈਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਫੇਰ ਕਹਿਣਾ ਪੈਂਦਾ, ਪਰ ਬੜੇ ਭਰੇ ਮਨ ਨਾਲ ਕਹਿੰਦੇ ਆ ਵੀ ਸਾਨੂੰ ਪਤਾ ਵੀ ਕੀ ਕੁਛ ਹੁੰਦਾ ਉੱਥੇ। ਉਹ ਸਾਨੂੰ ਹੁਣ ਜੋ ਥੋੜ੍ਹੀ ਜਿਹੀ ਇਨਫੋਰਮੇਸ਼ਨ ਮਿਲੀ, ਕਹਿੰਦੇ ਮੈਂ ਚਾਰ ਜ਼ਿਲ੍ਹਿਆਂ 'ਚ ਕਹਿ ਦਿੱਤਾ ਤੇ ਬਾਕੀ ਜ਼ਿਲ੍ਹਿਆਂ 'ਚ ਕਿਉਂ ਨਹੀਂ ਜੀ?
ਭਾਵੇਂ ਕਿਸੇ ਜ਼ਿਲ੍ਹੇ 'ਚ ਇੱਕ ਵੀ ਨਾਮੀਨੇਸ਼ਨ ਗਲਤ ਰਿਜੈਕਟ ਹੋਈ ਹੈ ਤਾਂ ਕਮਿਸ਼ਨ ਨੂੰ ਨੋਟਿਸ ਲੈਣਾ ਚਾਹੀਦਾ ਜੇ ਗਲਤ ਹੋਈ ਹੈ। ਇਹ ਕਿੱਥੇ ਲਿਖਿਆ? ਸਮਝੌਤਾ ਕਰਦੇ ਆ ਸਾਡੇ ਨਾਲ ਵੀ ਚਲੋ ਜੇ ਇੱਥੇ ਜ਼ਿਆਦਾ ਗੰਦ ਪੈ ਗਿਆ ਆ, ਹੁਣ ਕਵਰ ਨਹੀਂ ਹੁੰਦਾ, ਇੰਨਾ ਕੁ ਕਰ ਲਓ। ਇਹ ਸੌਦੇਬਾਜ਼ੀ ਹੈ ਕੋਈ? ਦੇਖੋ, ਦੇਸ਼ ਦਾ ਕੋਈ ਸੰਵਿਧਾਨ ਹੈ, ਦੇਸ਼ ਦਾ ਕੋਈ ਕਾਨੂੰਨ ਹੈ। ਭਾਵੇਂ ਸਾਰੇ ਜਿਹੜੇ ਪੰਜਾਬ ਦੇ ਪੰਚਾਇਤ ਸਮਿਤੀਆਂ ਵਿੱਚੋਂ ਜਿਹੜੇ ਬੱਤੀ ਸੌ ਤੇਤੀ ਸੌ ਦੇ ਕਰੀਬ ਹੈ, ਇੱਕ ਦਾ ਵੀ ਹੋਵੇ, ਕਮਿਸ਼ਨ ਕਿਉਂ ਨਾ ਨੋਟਿਸ ਲਵੇ? ਜਿੱਥੇ ਜ਼ਿਆਦਾ ਗੰਦ ਪੈ ਗਿਆ, ਉਹ ਸਾਨੂੰ ਐਡਵਰਟਾਈਜ਼ ਕਰਨ ਲੱਗ ਜਾਂਦੇ ਵੀ ਦੇਖੋ ਮੈਂ ਕਿੰਨਾ ਚੰਗਾ, ਵੀ ਚਲੋ ਸੌਦਾ ਜਿਹਾ ਕਰ ਲੈਣਾ ਆ, ਚਾਰ ਜ਼ਿਆਦਾ ਗੰਦ ਪੈ ਗਿਆ, ਤਰਨ ਤਾਰਨ ਪੈ ਗਿਆ, ਪਟਿਆਲੇ ਪੈ ਗਿਆ, ਦੂਜਾ ਪੈ ਗਿਆ, ਇੱਥੇ ਮੈਂ ਮਾੜਾ ਮੋਟਾ ਕੁਝ ਕਰਦਾ ਤੇ ਥੱਲੇ ਡੀਸੀ ਫੇਰ ਨਹੀਂ ਕੋਈ ਬੰਦਾ। ਇਸ ਕਰਕੇ ਅਸੀਂ ਇੱਕ ਤਾਂ ਜਿਹੜਾ ਪਟਿਆਲਾ ਡਿਸਟ੍ਰਿਕਟ ਦੀ ਵੀ ਗੱਲ ਹੋਈ ਆ ਕਿ ਜਿੰਨੀ ਦੇਰ ਤੱਕ ਪ੍ਰਸ਼ਾਸਨ ਤੁਸੀਂ ਚੇਂਜ ਨਹੀਂ ਕਰਦੇ, ਕੋਈ ਫਾਇਦਾ ਨਹੀਂ। ਲੋਕਾਂ ਨੂੰ ਦੁਬਾਰਾ ਮੌਕਾ ਦੇਣਾ ਚਾਹੀਦਾ। ਇਹ ਸਾਰੀਆਂ ਥਾਵਾਂ ਦੇ ਉੱਤੇ ਜਿਹੜੇ ਗਲਤ ਰਿਜੈਕਟ ਹੋਏ ਆ, ਜਿਨ੍ਹਾਂ ਦੇ ਗਲਤ ਰਿਜੈਕਟ ਹੋਏ ਆ, ਉਹਨਾਂ ਨੂੰ ਇੱਕ ਇਲੈਕਸ਼ਨ ਦਾ ਪ੍ਰੋਸੈਸ ਚਾਰ ਦਿਨ ਅੱਗੇ ਪਿੱਛੇ ਕੀਤਾ ਜਾ ਸਕਦਾ। ਕੋਈ ਇਹ ਨਹੀਂ ਹੁੰਦਾ ਵੀ ਇਹ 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 ਲਿਖਿਆ ਗਿਆ ਤੇ ਹੁਣ ਸਾਰਾ ਗਲਤ ਹੀ ਕਰੀ ਜਾਣਾ। ਦੋ ਦਿਨ ਹੋਰ ਅੱਗੇ- ਅੱਗੇ- ਅੱਗੇ ਪਾਈ ਜਾ ਸਕਦੀ ਹੈ, ਪਰ ਇਹਨਾਂ ਸਾਰੇ ਲੋਕਾਂ ਦੇ ਪਹਿਲਾਂ ਨਾਮੀਨੇਸ਼ਨ ਜਿਹੜੇ ਆ ਇਹ ਠੀਕ ਕਰਵਾ ਕੇ ਤੇ ਇਹਨਾਂ ਨੂੰ ਜਿਹੜਾ ਇਲੈਕਸ਼ਨ ਲੜਨ ਦਾ ਜੋ ਉਹਨਾਂ ਦਾ ਸੰਵਿਧਾਨਕ ਹੱਕ ਹੈ, ਫੰਡਾਮੈਂਟਲ ਰਾਈਟ ਹੈ, ਉਹ ਫੰਡਾਮੈਂਟਲ ਰਾਈਟ ਜਿਹੜਾ ਕਮਿਸ਼ਨ ਨੂੰ ਪਹਿਲਾਂ ਤਾਂ ਉਹ ਇਹਨਾਂ ਦਾ ਇਨਸ਼ੋਰ ਕਰਨਾ ਚਾਹੀਦਾ। ਦੂਜੀ ਗੱਲ ਹੈ ਕਿ ਜਿਹੜੇ ਆਰਓਸ ਨੇ ਐਡੇ ਐਡੀ ਵੱਡੀ ਗਿਣਤੀ ਚ ਨੋਮੀਨੇਸ਼ਨ ਰਿਜੈਕਟ ਕੀਤੇ ਆ, ਹੁਣ ਇਹ ਤਾਂ ਹੈ ਨਹੀਂ ਵੀ ਇਹ ਕੰਸਟੀਚੁਐਂਸੀ ਚ ਸਾਰੇ ਹੀ ਬੰਦੇ ਇਹੋ ਜਿਹੇ ਜਿਹਨੂੰ ਫਾਰਮ ਨਹੀਂ ਭਰਨਾ ਆਉਂਦਾ ਤੇ ਨਾਲ ਦੀ ਕੰਸਟੀਚੁਐਂਸੀ ਚ ਜਿਹੜਾ ਅਫਸਰ ਚੰਗਾ ਤੇ ਉੱਥੇ ਸਾਰੇ ਹੀ ਠੀਕ ਹੈ। ਇਹ ਤਾਂ ਨਹੀਂ ਹੋ ਸਕਦਾ ਕਦੀ। ਇਹਨਾਂ ਅਫਸਰਾਂ ਨੂੰ ਚਾਰਜ ਸ਼ੀਟ ਕਰਨਾ ਚਾਹੀਦਾ। ਔਰ ਅਸੀਂ ਇੱਕ ਹੁਣ ਐਤਕੀਂ ਪਹਿਲੀ ਵਾਰੀ ਕਰਨ ਲੱਗੇ ਹਾਂ, ਅਸੀਂ ਜਿਹੜਾ Chief Election Commission of India, ਅਸੀਂ ਇਹ ਡਾਟੇ ਕੱਢ ਕੇ ਐਤਕੀਂ ਉਹਨਾਂ ਨੂੰ ਲਿਖਾਂਗੇ ਕਿ ਜਨਰਲ ਇਲੈਕਸ਼ਨ ਆਉਣ ਵਾਲੀ ਹੈ, ਇਹ ਜਿੰਨਾ ਆਰਓਜ਼ ਨੇ ਐਡੀ ਵੱਡੀ ਗਿਣਤੀ 'ਚ ਪੇਪਰ ਜਿਹੜੇ ਰਿਜੈਕਟ ਕੀਤੇ ਆ, ਇਹਨਾਂ ਨੂੰ ਆਉਣ ਵਾਲੀ ਇਲੈਕਸ਼ਨ ਵਾਸਤੇ, ਜਨਰਲ ਇਲੈਕਸ਼ਨ ਵਾਸਤੇ ਪੰਜਾਬ ਦੀ ਡੀਬਾਰ ਕੀਤਾ ਜਾਵੇ, ਕਿਉਂਕਿ ਇਹ ਇਹਨਾਂ ਦੀ ਇੰਟੈਗ੍ਰਿਟੀ ਜਿਹੜੀ ਆ ਡਾਊਟਫੁਲ ਆ।